ਚੌਵੀ ਕੁ ਕਿਲੋ ਇਹਦਾ ਵਜਨ ਆ, ਇੱਕ ਬੰਦਾ ਆਰਾਮ ਨਾਲ ਹਨਾ ਚੱਕ ਕੇ ਲਿਜਾ ਸਕਦਾ।
ਜਿੱਥੇ ਮਰਜ਼ੀ ਚੱਕ ਲਿਆ।
ਹੁਣ ਤੁਹਾਨੂੰ ਚਲਾ ਕੇ ਵੀ ਦਿਖਾਉਣੇ ਆ ਵੀ ਕਿੰਨਾ ਇਹਦਾ ਪ੍ਰੈਸ਼ਰ ਆ, ਚਲਾ ਕੇ ਵੀ ਦਿਖਾ ਰਹੇ ਆ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਆਪਾਂ ਇਹਦੀ ਵੀਡੀਓ ਪਾਈ ਸੀ ਹਨਾ, ਪਾਣੀ ਕੱਢਦੇ ਸੀ ਸਾਡੇ ਖੇਤ, ਪਾਣੀ ਬਹੁਤ ਜ਼ਿਆਦਾ ਸੀ ਤੇ ਇਹ ਆਪਾਂ ਲਿਆਂਦਾ ਸੀ ਤੇ ਇਹਦੇ ਬਾਰੇ ਦੱਸਾਂਗੇ, ਫੀਡਬੈਕ ਲਵਾਂਗੇ ਆਪਣੇ ਫਾਦਰ ਸਾਹਿਬ ਤੋਂ ਵੀ ਕਿਵੇਂ ਲੱਗਿਆ ਇਹ। ਇੱਕ ਆਪਣੇ ਭਰਾਵਾਂ ਨੂੰ ਬੇਨਤੀ ਹੋਰ ਆ ਜੀ, ਕਈ ਵੀਰ ਮੈਸੇਜ ਕਰਦੇ ਆ ਹਨਾ ਮੈਸੇਂਜਰ ਤੇ ਵੀ ਇਹਦਾ ਕੀ ਰੇਟ ਆ, ਵੀ ਕਿੰਨੇ ਦਾ ਤੁਸੀਂ ਲੈ ਕੇ ਆਂਦਾ, ਕਿੱਥੋਂ ਲੈ ਕੇ ਆਂਦਾ। ਤੇ ਵੀਰੋ, ਮੈਂ ਨਾ ਮੈਸੇਂਜਰ ਬਹੁਤ ਘੱਟ ਯੂਜ਼ ਕਰਦਾ, ਬਹੁਤ ਘੱਟ ਚਲਾਉਣਾ, ਤੇ ਤੁਸੀਂ ਜਾਂ ਤਾਂ ਮੈਨੂੰ WhatsApp ਤੇ ਹਨਾ ਮੈਸੇਜ ਕਰ ਦਿਆ ਕਰੋ ਜਾਂ ਮੈਨੂੰ ਡਾਇਰੈਕਟ ਕਾਲ ਕਰ ਲਿਆ ਕਰੋ। ਇਹਦੇ ਵਿੱਚ ਹੀ ਐਡ ਹੁੰਦਾ ਹਨਾ WhatsApp ਦਾ ਨੰਬਰ ਵੀ, ਉਹੀ ਮੇਰਾ ਪਰਸਨਲ ਨੰਬਰ ਆ ਪਚਾਨਵੇਂ ਨੌ ਸੌ ਬਾਈ ਡਬਲ ਜ਼ੀਰੋ ਇੱਕ ਸੌ ਬਾਈ। ਤੇ ਕਿਉਂਕਿ ਕਈ ਵਾਰੀ ਨਾ ਮੈਸੇਂਜਰ ਤੇ ਇੰਨੇ ਮੈਸੇਜ ਆ ਜਾਂਦੇ ਆਗੇ ਤੇ ਪਤਾ ਨਹੀਂ ਲੱਗਦਾ, ਕਈ ਵੀਰ ਕਹਿੰਦੇ ਆ ਵੀ ਵੀਡੀਓ ਪਾ ਦਿੰਦੇ ਹੋ ਵੀ ਤੁਸੀਂ ਕੋਈ ਜਵਾਬ ਤਾਂ ਦਿੰਦੇ ਨਹੀਂ। ਇਸ ਕਰਕੇ ਮੈਂ ਵਾਰ-ਵਾਰ ਕਹਿੰਦਾ ਹੁੰਦਾ ਵੀ ਜਾਂ ਤਾਂ ਵੀਰਿਓ ਕਮੈਂਟ 'ਚ ਪਤਾ ਕਰ ਲਿਆ ਕਰੋ, ਜਾਂ ਤੁਸੀਂ ਆਪਣੇ WhatsApp number 'ਤੇ ਮੈਸੇਜ ਕਰ ਦਿਆ ਕਰੋ, ਜਾਂ ਡਾਇਰੈਕਟ ਕਾਲ ਕਰ ਲਿਆ ਕਰੋ। ਤੇ ਬਾਕੀ ਦੋਸਤੋ, ਆਪਣੇ ਫਾਦਰ ਸਾਹਿਬ ਤੋਂ ਪੁੱਛਦੇ ਹਾਂ ਤੇ ਲੈਂਦੇ ਹਾਂ ਫੀਡਬੈਕ ਇਹਦਾ, ਕਿਉਂਕਿ ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ ਹਨਾ, ਕੱਲ੍ਹ ਵਾਲੀ 'ਚ ਕੋਲੇ ਖੜ੍ਹ ਕੇ ਪਾਣੀ ਕੱਢ ਰਹੇ ਸੀ। ਤੇਲ ਦਾ ਵੀ ਡੈਡੀ ਨੂੰ ਹੀ ਪਤਾ ਵੀ ਕਿੰਨੇ ਘੰਟਿਆਂ ਦੇ ਵਿੱਚ ਕਿੰਨਾ ਤੇਲ ਖਾਧਾ ਹਨਾ। ਤੇ ਡੈਡੀ ਕਿਵੇਂ ਲੱਗਿਆ, ਪਹਿਲਾਂ ਤਾਂ ਐਂ ਦੱਸੋ ਵੀ ਪਾਣੀ ਕੱਢਣ ਲਈ ਲੈ ਕੇ ਆਂਦਾ ਆਪਾਂ ਹਨਾ,
ਬਹੁਤ ਵਧੀਆ ਲੱਗਿਆ ਆਪਾਂ ਨੂੰ ਪਾਣੀ ਕੱਢਣਾ, ਪ੍ਰੈਸ਼ਰ ਬਹੁਤ ਹੈ ਇਹਦਾ।
ਪ੍ਰੈਸ਼ਰ ਬਹੁਤ ਆ।
ਬਹੁਤ, ਹਾਂ।
ਤੇ ਬਾਕੀ ਤੇਲ ਦੱਸੋ ਹਨਾ, ਘੰਟੇ ਦਾ ਤੁਸੀਂ ਦੇਖਿਆ ਹੋਣਾ ਵੀ ਕਿੰਨਾ ਕੁ ਖਾਧਾ ਹੋਣਾ ਤੇਲ?
ਘੰਟੇ 'ਚ ਲੀਟਰ ਖਾ ਗਿਆ ਵੱਧ ਤੋਂ ਵੱਧ, ਘੱਟ ਹੀ ਖਾਧਾ ਗਾ ਲੀਟਰ ਤੋਂ ਇੱਕ।
ਇੱਕ ਲੀਟਰ ਘੰਟੇ 'ਚ, ਯਾਨੀ ਇੱਕ ਲੀਟਰ ਹਨਾ ਇੱਕ ਘੰਟੇ ਦਾ ਮੰਨ ਕੇ ਚੱਲਦੇ ਹਾਂ।
ਹਾਂ, ਪੰਜ ਛੇ, ਹਾਂ ਬਿਲਕੁਲ,
ਤੇ ਬਾਕੀ ਜੇ ਆਪਾਂ ਹਨਾ ਕਿੱਲੇ ਦੇ ਵਿੱਚੋਂ ਇਹਦੀ ਐਵਰੇਜ ਲਾਈਏ, ਕਿੱਲੇ ਦੇ ਵਿੱਚੋਂ ਕਿੰਨੇ ਟਾਈਮ 'ਚ ਪਾਣੀ ਕੱਢਤਾ ਹੋਣਾ ਇਹਨੇ?
ਪੰਜ ਛੇ ਘੰਟੇ ਦੇ ਕੱਢਦਾ ਪੂਰਾ।
ਪੰਜ ਛੇ ਘੰਟਿਆਂ ਦੇ ਵਿੱਚ ਇੱਕ ਕਿੱਲੇ 'ਚੋਂ ਪਾਣੀ ਦੋਸਤੋ ਬਾਹਰ ਮਾਰਿਆ ਕੱਢ ਕੇ ਸਾਡਾ।
ਪ੍ਰੈਸ਼ਰ ਇਹਦਾ ਬਹੁਤ ਜ਼ਿਆਦਾ ਹੈ।
ਹਾਂ, ਪ੍ਰੈਸ਼ਰ ਇਹਦਾ ਹੈਗਾ ਦੋ ਇੰਚੀ ਦੋਸਤੋ। ਤੇ ਤੁਸੀਂ ਵੀਡੀਓ ਦੇ ਵਿੱਚ ਵੀ ਹਨਾ ਦੇਖ ਲਿਓ, ਵੀਡੀਓ ਦੇ ਵਿੱਚ ਵੀ ਮੈਂ ਤੁਹਾਨੂੰ ਦਿਖਾ ਦੂੰਗਾ ਵੀ ਕਿੰਨਾ ਇਹਦਾ ਪ੍ਰੈਸ਼ਰ ਆ।
ਪ੍ਰੈਸ਼ਰ ਦੇਖਿਆ ਵੀ ਉਹ
ਤੇ ਬਾਕੀ ਡੈਡੀ ਹੋਰ ਤੁਹਾਨੂੰ ਇਹਦੀ ਕੀ ਖਾਸੀਅਤ ਲੱਗੀ, ਵੀ ਕਿਵੇਂ ਦਾ ਲੱਗਿਆ ਇਹ?
ਚੀਜ਼ ਚੀਜ਼ ਬਹੁਤ ਵਧੀਆ, ਜਿੱਥੇ ਪਾਣੀ ਜ਼ਿਆਦਾ ਖੜ੍ਹਦਾ, ਜਿਵੇਂ ਫਸਲ 'ਤੇ ਪਾਣੀ ਜ਼ਿਆਦਾ ਖੜ੍ਹ ਜਾਂਦਾ, ਆਪਣੇ ਸਬਜ਼ੀ 'ਚੋਂ ਕੱਢਿਆ ਪਾਣੀ ਆਪਾਂ ਇਹਨਾਂ ਵਿੱਚ, ਹਰੇ 'ਚ ਪਾਣੀ ਬਹੁਤ ਜ਼ਿਆਦਾ ਸੀ ਆਪਣੇ, ਉਹ ਵੀ ਕੱਢਿਆ।
ਹੂੰ ਹਾਂ ਹਾਂ
ਜਾਣੀ ਸਾਰਾ ਪਾਣੀ ਆਪਾਂ ਖੇਤ 'ਚ ਕੱਲ੍ਹ ਕੱਲ੍ਹ
ਜਾਣੀ ਇੱਕ ਵਾਰੀ ਦੋਸਤੋ ਪਾਣੀ ਅਸੀਂ ਸਾਰਾ ਕੱਢਤਾ ਇਹਦੇ ਨਾਲ।
ਅਤੇ
ਤੇ ਜਾਣੀ ਆਪਾਂ ਮੈਨੂੰ ਲੱਗਦਾ ਡੈਡੀ ਕੱਲ੍ਹ ਵੀ ਚਲਾਇਆ ਹਨਾ, ਚਾਰ ਪੰਜ ਘੰਟੇ ਕੱਲ੍ਹ ਚਲਾਇਆ, ਜਾਣੀ ਅੱਠ ਨੌ ਘੰਟੇ ਅੱਜ ਚੱਲਦਾ ਰਿਹਾ ਇਹ।
ਚੱਲਦਾ ਰਿਹਾ।
ਤੇ ਇਸ ਤੋਂ ਬਾਅਦ ਦੋਸਤੋ ਫੀਡਬੈਕ ਦਿੰਦੇ ਆ ਤੁਹਾਨੂੰ, ਕਿਉਂਕਿ ਇੱਦਾਂ ਨਹੀਂ ਹੈਗਾ ਵੀ ਆਪਾਂ ਲੈ ਆਏ ਤੇ ਉਸ ਤੋਂ ਬਾਅਦ ਤੁਹਾਨੂੰ ਫੀਡਬੈਕ ਦੇਣ ਲੱਗ ਗਏ। ਜਾਣੀ ਬਾਰਾਂ ਤੇਰਾਂ ਘੰਟੇ ਚਲਾਉਣ ਤੋਂ ਬਾਅਦ ਸਾਰਾ ਖੇਤ ਆਪਣਾ ਹਨਾ ਤਿੰਨ ਕਿੱਲਿਆਂ ਦੇ ਵਿੱਚ ਆਪਣਾ ਭਰਿਆ ਹੋਇਆ ਸੀ ਪਾਣੀ ਨਾਲ ਵਾਹਣ, ਤੇ ਉਸ ਤੋਂ ਬਾਅਦ ਠੇਕੇ ਤੇ ਸੀ ਕੁਛ, ਉਹ ਆਪਣਾ ਹਰਾ ਚਾਰਾ ਪੂਰਾ ਡੁੱਬਿਆ ਹੋਇਆ ਸੀ। ਤੇ ਉਸ ਤੋਂ ਬਾਅਦ ਜਿਹੜਾ ਚਲਾਉਣ ਤੋਂ ਬਾਅਦ ਤੁਹਾਡੇ ਨਾਲ ਆਪਾਂ ਫੀਡਬੈਕ ਦੋਸਤੋ ਸਾਂਝਾ ਕਰ ਰਹੇ ਹਾਂ ਵੀ ਇਹ ਕਿੱਥੋਂ ਲੈ ਕੇ ਆਂਦਾ ਹੁਣ, ਤੇ ਇਹਦੇ ਰੇਟ ਦੀ ਕਰਾਂਗੇ ਗੱਲ ਵੀ ਕਿੰਨੇ ਦਾ ਇਹ, ਕਿੰਨੇ ਇੰਚੀ ਇਹਦਾ ਪ੍ਰੈਸ਼ਰ ਆ। ਲੈ ਕੇ ਬਿੰਦੇ ਇੱਧਰ ਆ ਕੇ ਦਿਖਾ ਦੇ ਇਹਦਾ ਇੰਜਣ ਦੀ ਜਿਹੜੀ ਪਾਵਰ ਆ, ਕਿੰਨੇ ਐਚ ਪੀ ਦਾ ਇੰਜਣ ਆ ਇਹ। ਇਹ ਦੋਸਤੋ ਸਾਢੇ ਸੱਤ ਐਚ ਪੀ ਦਾ ਇੰਜਣ ਆ ਇਹ, ਐਸ ਪੀ ਡਬਲਿਊ ਪੀ ਦੋ ਸੌ ਇਹਦਾ ਜਿਹੜਾ ਮਾਡਲ ਹੈਗਾ, ਸਪਰੇਮੈਨ ਕੰਪਨੀ ਦਾ ਦੋਸਤੋ। ਇਹ ਸਪਰੇਮੈਨ ਕੰਪਨੀ ਦਾ ਤੁਸੀਂ ਅੱਗੇ ਵੀ ਹਨਾ ਸਟਿੱਕਰ ਲੱਗਿਆ ਦੇਖ ਸਕਦੇ ਹੋ, ਕਿਉਂਕਿ ਆਪਾਂ ਨੂੰ ਦੋਸਤੋ ਇਹ ਕੰਪਨੀ ਤੇ ਟਰਸਟ ਬਹੁਤ ਆ। ਜਿਹੜਾ ਆਪਣੇ ਕੋਲੇ ਪਾਵਰ ਟੇਲਰ ਆ ਉਹ ਵੀ ਇਹ ਕੰਪਨੀ ਦਾ, ਉਹ ਆਪਾਂ ਨੂੰ ਡੇਢ ਸਾਲ ਹੋ ਗਿਆ ਆਪਾਂ ਨੂੰ ਚਲਾਉਂਦਿਆਂ ਨੂੰ। ਤੇ ਇਹਦੇ ਪ੍ਰੈਸ਼ਰ ਦੀ ਜੇ ਗੱਲ ਕਰੀਏ ਪੰਪ ਦਾ, ਜਿਹੜਾ ਇਹਦਾ ਪ੍ਰੈਸ਼ਰ ਆ ਦੋ ਇੰਚੀ ਪ੍ਰੈਸ਼ਰ ਆ ਇਹਦਾ, ਤੇ ਇਹਦੇ ਵਿੱਚ ਚਾਰ ਪੰਜ ਮਾਡਲ ਆਉਂਦੇ ਆ, ਡੇਢ ਇੰਚੀ ਪ੍ਰੈਸ਼ਰ ਵਾਲਾ ਵੀ ਆ, ਦੋ ਇੰਚੀ ਵਾਲਾ ਵੀ ਆ, ਤੇ ਤਿੰਨ ਇੰਚੀ ਵਾਲਾ ਵੀ ਆ, ਚਾਰ ਇੰਚੀ ਵਾਲਾ ਵੀ ਆ। ਉਹ ਜਿਵੇਂ ਤੁਹਾਨੂੰ ਹਨਾ ਜ਼ਰੂਰਤ ਆ ਜਿਹੜੇ ਪੰਪ ਦੀ, ਉਹ ਤੁਸੀਂ ਪੰਪ ਲਿਆ ਸਕਦੇ ਹੋ, ਕਿਉਂਕਿ ਜਿਹੜੇ ਫਾਰਮਰ ਨੇ ਆਪਣੇ ਹਨਾ ਜਿਨ੍ਹਾਂ ਦੇ ਖੇਤਾਂ ਵਿੱਚ ਪਾਣੀ ਜ਼ਿਆਦਾ ਖੜਦਾ, ਕਈ ਵਾਰੀ ਪਿੱਛੋਂ ਦੂਜਿਆਂ ਦੇ ਖੇਤ ਚੋਂ ਪਾਣੀ ਆ ਜਾਂਦਾ, ਤੇ ਉਹਦੇ ਲਈ ਦੋ ਇੰਚੀ ਪ੍ਰੈਸ਼ਰ ਵਾਲਾ ਮੈਨੂੰ ਸਹੀ ਲੱਗਿਆ ਹਨਾ। ਜਿਹੜੀ ਦੋ ਇੰਚੀ ਪ੍ਰੈਸ਼ਰ ਵਾਲਾ ਸਹੀ ਆ ਹਨਾ, ਯਾਨੀ ਇਹਦਾ ਤੁਸੀਂ ਐਂ ਮੰਨ ਕੇ ਚੱਲੋ ਵੀ ਜਿਵੇਂ ਦਸ ਦੀ ਸਮਰਸੀਬਲ ਮੋਟਰ ਚੱਲਦੀ ਹੁੰਦੀ ਆ ਨਾ, ਐਵੇਂ ਪਾਣੀ ਚੱਲਦਾ ਸੀ ਹਨਾ ਡੈਡੀ, ਖਾਲ ਪੂਰਾ ਭਰ ਕੇ ਚੱਲਦਾ ਸੀ ਹਨਾ।
ਬਿਲਕੁਲ, ਹਾਂ, ਬਹੁਤ ਬਹੁਤ ਪ੍ਰੈਸ਼ਰ ਇਹਦਾ। ਚੱਲਦਾ, ਹਾਂ ਬਿਲਕੁਲ, ਪੂਰਾ ਖਾਲ ਭਰ ਕੇ ਚੱਲਦਾ ਜੀ।
ਤੇ ਇਹਦੇ ਹੁਣ ਰੇਟ ਦੀ ਗੱਲ ਕਰੀਏ, ਜਿਵੇਂ ਹੁਣ ਡੇਢ ਇੰਚੀ ਪ੍ਰੈਸ਼ਰ ਆ ਕੋਈ ਹਨਾ ਨੌ ਹਜ਼ਾਰ ਦਾ ਜਾਂ ਦਸ ਹਜ਼ਾਰ ਦਾ, ਨੌ ਦਸ ਹਜ਼ਾਰ ਤੋਂ ਸਟਾਰਟ ਹੋ ਜਾਂਦੇ ਆ ਇਹ, ਤੇ ਇਹ ਪੰਦਰਾਂ ਤੋਂ ਵੀਹ ਤੱਕ ਪਏ ਆ ਜੀ। ਇਹ ਜਿਹੜਾ ਮਾਡਲ ਹੈਗਾ ਦੋ ਇੰਚੀ ਪ੍ਰੈਸ਼ਰ ਵਾਲਾ, ਸਾਢੇ ਸੱਤ ਐਚ ਪੀ ਇੰਜਣ ਆ ਇਹਦਾ, ਇਹ ਤੁਹਾਨੂੰ ਮਿਲੂਗਾ ਤੇਰਾਂ ਚੌਦਾਂ ਦੇ ਵਿੱਚ ਵਿੱਚ ਦੋਸਤੋ। ਤੇ ਬਾਕੀ ਆਹ ਪਾਈਪ ਵਗੈਰਾ ਇਹ ਅਲੱਗ ਕੋਸਟ ਪੈਂਦੀ ਆ ਇਹਦੇ। ਜੇ ਹੁਣ ਆਪਾਂ ਦੋਸਤੋ ਪਾਣੀ ਕੱਢਣ ਦੀ ਕਪੈਸਿਟੀ ਦੀ ਗੱਲ ਕਰੀਏ ਵੀ ਕਿੰਨੀ ਆ, ਇੱਕ ਮਿੰਟ ਦੇ ਵਿੱਚ ਸੱਤ ਅੱਠ ਸੌ ਲੀਟਰ ਪਾਣੀ ਕੱਢ ਦਿੰਦਾ ਇਹ। ਇੱਕ ਘੰਟੇ ਦੇ ਵਿੱਚ ਤੁਸੀਂ ਮੰਨ ਕੇ ਚੱਲੋ ਚਾਰ ਹਜ਼ਾਰ ਲੀਟਰ ਪਾਣੀ ਬਾਹਰ ਮਾਰਦਾ ਕੱਢ ਕੇ। ਤੇ ਕੀ ਦੋਸਤੋ ਮੈਂ ਸਕਰੀਨ ਤੇ ਨੰਬਰ ਵੀ ਦੇ ਦੂੰਗਾ ਹਨਾ ਬਾਈ ਦਾ, ਤੇ ਵੀ ਤੁਸੀਂ ਉਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ। ਸਪਰੇਮੈਨ ਕੰਪਨੀ ਆ ਲੁਧਿਆਣੇ ਗਿੱਲ ਬਾਈਪਾਸ ਤੇ, ਤੇ ਉੱਥੋਂ ਤੁਸੀਂ ਹੋਰ ਵੀ ਐਗਰੀਕਲਚਰ ਨਾਲ ਰਿਲੇਟਡ ਤੁਸੀਂ ਸਮਾਨ ਲੈ ਸਕਦੇ ਹੋ। ਕਿਉਂਕਿ ਇਹ ਦੋਸਤੋ ਬਣਾਉਣ ਦਾ, ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ, ਕਈ ਵਾਰੀ ਨਾ ਫਾਰਮਰ ਦੇ ਖੇਤਾਂ ਵਿੱਚ ਪਾਣੀ ਜ਼ਿਆਦਾ ਖੜ੍ਹ ਜਾਂਦਾ, ਜਿਵੇਂ ਤੁਸੀਂ ਦੇਖਿਆ ਸਾਡੇ ਖੇਤ 'ਚ ਪਾਣੀ ਬਹੁਤ ਖੜ੍ਹ ਗਿਆ ਸੀ ਤੇ ਸਾਰੀ ਫਸਲ ਖਰਾਬ ਹੋ ਰਹੀ ਸੀ। ਤੇ ਚਲੋ ਬਾਕੀ ਹਨਾ ਬਚਣਾ ਬਚਾਉਣਾ ਡੈਡੀ ਮਾਲਕ ਦੇ ਹੱਥ ਹਨਾ, ਤੇ ਬਾਕੀ ਜਿਹੜੀ ਸਾਡੀ ਮਿਹਨਤ ਸੀ, ਜਿਹੜਾ ਸਾਡਾ ਕੰਮ ਸੀ, ਉਹ ਅਸੀਂ ਪਾਣੀ ਕੱਢਣ ਦਾ ਉਹ ਅਸੀਂ ਕਰਤਾ, ਇੱਕ ਵਾਰੀ ਪਾਣੀ ਕੱਢਤਾ ਖੇਤ ਦੇ ਵਿੱਚੋਂ।
ਮਾਲਕ ਦੇ ਹੱਥ ਦਾ।
ਦੋਸਤੋ ਛੋਟੇ ਕਿਸਾਨਾਂ ਲਈ ਬੜੇ ਕੰਮ ਦੀ ਚੀਜ਼ ਆ ਇਹ ਹਨਾ ਡੈਡੀ, ਤੇ ਕਿਉਂਕਿ ਬੜਿਆ ਸੌਖਾ, ਜਾਣੀ ਚੌਵੀ ਕੁ ਕਿੱਲੋ ਇਹਦਾ ਵਜਨ ਆ, ਇੱਕ ਬੰਦਾ ਆਰਾਮ ਨਾਲ ਹਨਾ ਚੱਕ ਕੇ ਲਿਜਾ ਸਕਦਾ।
ਬਿਲਕੁਲ, ਜਿੱਥੇ ਮਰਜ਼ੀ ਚੱਕ ਕੇ ਲਿਆ ਕੇ।
ਹੁਣ ਤੁਹਾਨੂੰ ਚਲਾ ਕੇ ਵੀ ਦਿਖਾਉਣੇ ਆ ਵੀ ਕਿੰਨਾ ਇਹਦਾ ਪ੍ਰੈਸ਼ਰ ਆ, ਚਲਾ ਕੇ ਵੀ ਦਿਖਾ ਰਹੇ ਆ।
ਅੱਗੇ ਆ ਕੇ ਦਿਖਾ ਦੇ। ਤੇ ਦੋਸਤੋ, ਜਿਵੇਂ ਹੁਣ ਚਲਾ ਕੇ ਦਿਖਾਇਆ ਤੁਹਾਨੂੰ ਹਨਾ, ਪ੍ਰੈਸ਼ਰ ਵੀ ਤੁਸੀਂ ਦੇਖ ਲਿਆ ਹੋਣਾ, ਕਿਉਂਕਿ ਸਾਨੂੰ ਇਦਾਂ ਹਨਾ ਵੀ ਲਿਆ ਕੇ ਸਮਾਨ ਦੀ ਅਸੀਂ ਇਦਾਂ ਨਹੀਂ ਹੈਗਾ ਵੀ ਕੋਈ ਐਡਵਰਟਾਈਜ਼ਮੈਂਟ ਕਰ ਰਹੇ ਹਾਂ। ਜਿਹੜੇ ਆਪਣੇ ਫਾਰਮਰ ਆਪਣੇ ਨਾਲ ਜੁੜੇ ਹੋਏ ਨੇ, ਸਬਜ਼ੀਆਂ ਵੱਲ ਨਵੇਂ ਆ ਰਹੇ ਨੇ, ਉਹਨਾਂ ਲਈ ਬੜੇ ਕੰਮ ਦੀ ਚੀਜ਼ ਆ ਇਹ ਜਿਹੜਾ ਵਾਟਰ ਪੰਪ ਆ। ਬਾਕੀ ਦੋਸਤੋ, ਵੀਡੀਓ ਚੰਗੀ ਲੱਗੀ ਤੇ ਵੀਡੀਓ ਆਪਣੀ ਜ਼ਰੂਰ ਸ਼ੇਅਰ ਕਰ ਦਿਓ ਜੀ। ਆਪਣੇ ਪੇਜ ਨੂੰ ਕਰ ਲਿਓ ਫੋਲੋ ਇਦਾਂ ਦੀਆਂ ਵੀਡੀਓ ਦੇਖਣ ਦੇ ਲਈ। ਪੇਜ ਨੂੰ ਆਪਣੇ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਹੋਰ ਡੈਡੀ?
ਧੰਨਵਾਦ।
ਧੰਨਵਾਦ ਦੋਸਤੋ।